ਗੁਰਮੁਖ ਪਿਆਰਿਓ, ਕਿਸੇ ਰਾਹੀ ਨੂੰ ਕੋਈ ਰੱਬ ਦਾ ਫਕੀਰ ਮਿਲਿਆ, ਉਹ ਬੜਾ ਉਦਾਸ ਸੀਗਾ ਰਾਹੀ, ਕੋਈ ਆਪਣੇ ਵਰਗਾ ਸਰੀਰ ਜਾਂਦਾ ਹੋਣਾ। ਉਹਨੇ ਕੁਝ ਕੁ ਸਮਾਂ ਰੱਬ ਦੇ ਪਿਆਰੇ ਨਾਲ ਗੱਲਾਂ ਕੀਤੀਆਂ, ਫਕੀਰ ਨਾਲ, ਉਹਨੂੰ ਬੜਾ ਸਕੂਨ ਮਿਲਿਆ। ਤੇ ਉਹਨੇ ਕਿਹਾ, ਕਹਿੰਦਾ ਵੀ ਮਹਾਂਪੁਰਖੋ, ਜੇ ਤੁਹਾਨੂੰ ਕਦੇ ਫੇਰ ਮਿਲਣਾ ਹੋਵੇ ਤੇ ਤੁਸੀਂ ਕਿੱਥੇ ਮਿਲੋਗੇ? ਉਹ ਕਹਿੰਦੇ ਭਾਈ ਅਸੀਂ ਫਲਾਣੇ ਸ਼ਹਿਰ ਵਿੱਚ ਝੂਠਿਆਂ ਦੇ ਮਹੱਲੇ 'ਚ ਰਹਿੰਦੇ ਹਾਂ ਤੇ ਤੁਸੀਂ ਜਦੋਂ ਮਰਜ਼ੀ ਆ ਜਿਓ। ਦੋ ਮਹੀਨੇ ਲੰਘੇ ਤੇ ਉਹ ਉਹ ਰਾਹੀ ਦਾ ਜਿਹੜਾ ਚਿੱਤ ਕੀਤਾ ਵੀ ਮੈਂ ਦੁਬਾਰਾ ਉਸ ਮਹਾਂਪੁਰਖ ਨੂੰ ਮਿਲ ਕੇ ਆਵਾਂ, ਜਿਹਨੂੰ ਮਿਲਣ ਕਰਕੇ ਮੈਨੂੰ ਪਹਿਲਾਂ ਬੜਾ ਸਕੂਨ ਮਿਲਿਆ ਸੀਗਾ। ਚਲਿਆ ਗਿਆ ਗੁਰਮੁਖ ਪਿਆਰਿਓ, ਜਾ ਕੇ ਪਤਾ ਕਰਦਾ ਵੀ ਇੱਥੇ ਇੱਕ ਮਹਾਂਪੁਰਖ ਰਹਿੰਦੇ ਆ ਤੇ ਉਹਨਾਂ ਨੇ ਝੂਠਿਆਂ ਦਾ ਮਹੱਲਾ ਆਪਦਾ ਐਡਰੈਸ ਦੱਸਿਆ ਸੀਗਾ, ਪਤਾ ਜਿਹੜਾ। ਉਹ ਸਾਰੇ ਲੋਕ ਹੈਰਾਨ ਨੇ ਸ਼ਹਿਰ ਦੇ, ਕਹਿੰਦੇ ਬਈ ਇੱਥੇ ਠੀਕ ਹੈ, ਸ਼ਹਿਰ ਤੇ ਉਹੀ ਹੈ ਜਿਹੜਾ ਤੂੰ ਦੱਸਿਆ, ਪਰ ਇੱਥੇ ਝੂਠਿਆਂ ਦਾ ਮਹੱਲਾ ਕੋਈ ਨਹੀਂ ਆ। ਉਹ ਹਰੇਕ ਨੂੰ ਕਵੇ ਜੀ ਮੈਨੂੰ ਮਹਾਂਪੁਰਖਾਂ ਨੇ ਮਹੱਲਾ ਹੀ ਝੂਠਿਆਂ ਦਾ ਦੱਸਿਆ। ਸਾਰਾ ਦਿਨ ਲੰਘ ਗਿਆ ਲੱਭਦਿਆਂ ਭਾਲਦਿਆਂ ਵੀ ਚਲੋ ਕਿਤੇ ਉਦਾਂ ਹੀ ਨਜ਼ਰ ਪੈ ਜੇ ਉਸ ਮਹਾਂਪੁਰਖ ਦੀ, ਮੈਂ ਪਛਾਣ ਤੇ ਲੈਣਾ ਹੀ ਆ। ਜਦੋਂ ਸ਼ਾਮ ਹੋਈ ਤੇ ਇੱਕ ਮਨੁੱਖ ਮਿਲਿਆ ਰਾਹੀ, ਇਹਨੂੰ ਕਹਿੰਦਾ ਭਾਈ ਉਦਾਸ ਬੈਠਾ? ਕਹਿੰਦਾ ਜੀ ਇੱਕ ਮਹਾਂਪੁਰਖ ਦੀ ਭਾਲ ਚ ਆਇਆ ਸੀ, ਉਹਨਾਂ ਨੇ ਨਗਰ ਸ਼ਹਿਰ ਇਹੀ ਦੱਸਿਆ ਸੀਗਾ, ਮੈਨੂੰ ਲੱਭਦੇ ਨਹੀਂ ਹੈਗੇ। ਕਹਿੰਦੇ ਕਿਹੜਾ ਮਹੱਲਾ ਜਾਂ ਸ਼ਹਿਰ, ਕਿਹੜਾ ਇਲਾਕਾ ਦੱਸਿਆ? ਉਹ ਕਹਿੰਦੇ ਜੀ ਮੈਨੂੰ ਤਾਂ ਝੂਠਿਆਂ ਦਾ ਮਹੱਲਾ ਦੱਸਿਆ ਸੀ। ਉਹ ਕਹਿੰਦੇ ਭਾਈ ਦੇਖ, ਸਾਡੇ ਇਸ ਸ਼ਹਿਰ ਵਿੱਚ ਨਾ ਝੂਠਿਆਂ ਦਾ ਮਹੱਲਾ ਤੇ ਨਹੀਂ ਕੋਈ ਹੈਗਾ, ਪਰ ਹਾਂ ਇੱਥੇ ਸ਼ਮਸ਼ਾਨ ਭੂਮੀ ਵਿੱਚ ਨਾ ਕਈ ਵਾਰੀ ਸਾਧੂ ਮਹਾਂਪੁਰਖਾਂ ਦੀ ਮੰਡਲੀ ਆਉਂਦੀ ਹੈ ਤੇ ਉਹ ਆ ਕੇ ਰਹਿ ਜਾਂਦੇ ਹੁੰਦੇ ਆ, ਤੂੰ ਉੱਥੇ ਜਾ ਕੇ ਵੇਖ ਆ। ਉਹਨੇ ਬਚਨ ਮੰਨ ਕੇ ਜਦੋਂ ਗਿਆ ਨਾ ਪਿਆਰਿਓ, ਸਾਧੂਆਂ ਦੀ ਮੰਡਲੀ ਉੱਥੇ ਬੈਠੀ ਆ ਸ਼ਮਸ਼ਾਨ ਭੂਮੀ 'ਚ। ਇਹ ਸਾਰਿਆਂ 'ਚ ਨਿਗਾਹ ਮਾਰਦਾ ਹੈ ਤੇ ਉਹ ਮਹਾਂਪੁਰਖ ਵੀ ਬੈਠਾ ਹੈ ਵੀ ਜਿਹੜਾ ਇਹਨੂੰ ਦੋ ਮਹੀਨੇ ਪਹਿਲਾਂ ਮਿਲਿਆ ਸੀਗਾ। ਖੁਸ਼ ਹੋ ਗਿਆ, ਜਾ ਕੇ ਨਮਸਕਾਰ ਕੀਤੀ ਤੇ ਕਹਿੰਦਾ ਮਹਾਂਪੁਰਖੋ ਵੀ ਤੁਹਾਨੂੰ ਕਦੋਂ ਦਾ ਲੱਭੀ ਤੇ ਭਾਲੀ ਜਾਂਦਾ ਹੈ, ਸ਼ੁਕਰ ਹੈ ਤੁਸੀਂ ਮਿਲ ਗਏ ਹੋ, ਪਰ ਤੁਸੀਂ ਮੈਨੂੰ ਝੂਠ ਕਿਉਂ ਬੋਲਿਆ? ਉਹ ਕਹਿੰਦੇ ਕਾਹਦਾ ਝੂਠ? ਕਹਿੰਦੇ ਤੁਸੀਂ ਬੈਠੇ ਸ਼ਮਸ਼ਾਨ ਭੂਮੀ ਚੋਂ ਤੇ ਮੈਨੂੰ ਐਡਰੈਸ ਝੂਠਿਆਂ ਦੇ ਮਹੱਲੇ ਦਾ ਦੱਸਿਆ ਬਈ ਮੈਂ ਝੂਠਿਆਂ ਦੇ ਮਹੱਲੇ 'ਚ ਰਹਿੰਦਾ, ਇੱਥੇ ਕਿਹੜਾ ਝੂਠਿਆਂ ਦਾ ਮਹੱਲਾ ਹੈ? ਮੈਂ ਸਾਰਾ ਸ਼ਹਿਰ ਪੁੱਛਦਾ ਥੱਕ ਗਿਆ ਵੀ ਇੱਥੇ ਝੂਠਿਆਂ ਦਾ ਮਹੱਲਾ ਕਿੱਥੇ ਹੈ, ਮੈਨੂੰ ਕਿਸੇ ਨੇ ਨਹੀਂ ਰਾਹ ਪਾਇਆ।
ਉਹ ਮਹਾਂਪੁਰਖਾਂ ਦੀ ਗੱਲ ਕਹਿਣੀ ਕੁਝ ਹੋਰ ਸੀ। ਉਹ ਕਹਿੰਦੇ ਭਲਿਆ ਲੋਕਾ ਵੀ ਇਹ ਝੂਠਿਆਂ ਦਾ ਮਹੱਲਾ ਹੀ ਹੈ ਜਿੱਥੇ ਅਸੀਂ ਰਹਿੰਦੇ ਹਾਂ। ਕਹਿੰਦੇ ਜੀ ਇਹ ਤਾਂ ਸ਼ਮਸ਼ਾਨ ਘਾਟ ਹੈ, ਸ਼ਮਸ਼ਾਨ ਭੂਮੀ ਹੈ, ਸਾਡੇ ਲੋਕ ਇਹਨੂੰ ਸ਼ਮਸ਼ਾਨ ਭੂਮੀ ਕਹਿੰਦੇ ਆ। ਕਹਿੰਦੇ ਠੀਕ ਆ, ਤੁਸੀਂ ਲੋਕ ਕਹਿੰਦੇ ਹੋਵੋਗੇ, ਪਰ ਮੈਂ ਇਹਨੂੰ ਝੂਠਿਆਂ ਦਾ ਮਹੱਲਾ ਹੀ ਕਹਿੰਦਾ। ਕਹਿੰਦੇ ਉਹ ਵੀ ਤੁਸੀਂ ਕਿਉਂ ਕਹਿੰਦੇ ਹੋ? ਉਹ ਕਹਿੰਦਾ ਵੇਖੋ ਜੀ, ਆ ਜਿੰਨੇ ਵੀ ਇੱਥੇ ਸਰੀਰ ਆਏ ਆ ਨਾ, ਆ ਕੇ ਜਿੰਨੇ ਕਬਰਾਂ ਵਿੱਚ ਦਫਨਾਏ ਪਏ ਆ, ਇਹ ਸਾਰੇ ਇੱਥੇ ਝੂਠੇ ਹੀ ਆਉਂਦੇ ਆ। ਉਹ ਕਹਿੰਦੇ ਵੀ ਝੂਠੇ ਕਿਵੇਂ? ਕਹਿੰਦੇ ਇੱਥੇ ਸਾਰੇ ਉਹ ਲੋਕ ਆ ਕੇ ਵਸ ਗਏ ਆ ਜਿਨ੍ਹਾਂ ਨੂੰ ਮੈਂ ਦੁਨੀਆ ਵਿੱਚ ਇਹ ਕਹਿੰਦੇ ਸੁਣਿਆ ਵੀ ਫਲਾਣਾ ਮੇਰਾ ਮਿੱਤਰ, ਫਲਾਣਾ ਮੇਰਾ ਸੰਬੰਧੀ ਹੈ, ਮੇਰਾ ਬਹੁਤ ਪੱਕਾ ਨੇੜੇ ਦਾ ਨਜ਼ਦੀਕੀ ਹੈ, ਇਹਦੇ ਬਿਨਾਂ ਮੈਂ ਨਹੀਂ ਰਹਿ ਸਕਦਾ ਤੇ ਇਹ ਮੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਕਹਿੰਦੇ ਹਾਂਜੀ। ਕਹਿੰਦੇ ਜਦੋਂ ਉਹਨਾਂ ਦੀ ਮੌਤ ਹੋ ਗਈ ਤੇ ਉਹ ਆ ਕੇ ਇੱਥੇ ਨਾ ਕਬਰਾਂ ਵਿੱਚ ਪੈ ਗਏ ਆ। ਕਹਿੰਦੇ ਮੈਂ ਵੇਖਿਆ ਵੀ ਮੁੜ ਕੇ ਇਹਨਾਂ ਦੇ ਕੋਈ ਉਹ ਮਿੱਤਰ ਸੰਬੰਧੀ ਇਹਨਾਂ ਨੂੰ ਮਿਲਣ ਨਹੀਂ ਆਏ ਹੈਗੇ। ਕਹਿੰਦੇ ਮੈਂ ਫਿਰ ਤਾਂ ਕਰਕੇ ਇਹਨਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਕਹਿਣਾ ਹੁੰਦਾ ਵੀ ਉਹ ਝੂਠਿਓ, ਤੁਸੀਂ ਦੁਨੀਆ ਵਿੱਚ ਜਿੰਨਾ ਚਿਰ ਜਿਉਂਦੇ ਰਹੇ ਹੋ, ਤੁਸੀਂ ਓਨਾ ਚਿਰ ਮਾਣ ਕਰਦੇ ਸੀ ਮਹਿਲਾਂ ਦਾ, ਧਨ ਦੌਲਤ ਦਾ, ਰਿਸ਼ਤੇ ਨਾਤੇ, ਮਿੱਤਰਾਂ ਦੋਸਤਾਂ ਦਾ, ਪਰ ਜਦੋਂ ਦੇ ਤੁਸੀਂ ਇੱਥੇ ਆਏ ਹੋ ਨਾ, ਤੁਹਾਡੇ ਨਾਲ ਕੋਈ ਇੱਕ ਵੀ ਚੀਜ਼ ਚੱਲ ਕੇ ਨਹੀਂ ਆਈ ਹੈਗੀ। ਇਸ ਕਰਕੇ ਫਿਰ ਇਹ ਝੂਠੇ ਹੋਏ ਨਾ। ਉਹ ਰਾਹੀ ਨੂੰ ਇੱਕ ਹੋਰ ਗੱਲ ਸਿੱਖਣ ਨੂੰ ਮਿਲ ਗਈ। ਉਹ ਕਹਿੰਦਾ ਹਾਂਜੀ ਮਹਾਂਪੁਰਖੋ, ਗੱਲ ਤੇ ਠੀਕ ਹੈ, ਝੂਠੇ ਹੀ ਨੇ, ਜੇ ਸੱਚੇ ਹੋਣ ਤੇ ਦੁਨੀਆ 'ਚ ਵੀ ਉਹ ਰੱਬ ਨਾਲ ਜੁੜਨ, ਸੱਚੀ ਚੀਜ਼ ਨਾਲ ਜੁੜਨ, ਸੱਚੇ ਨਾਮ ਨਾਲ ਜੁੜਨ। ਸੰਸਾਰ ਵਿੱਚ ਜਿਉਂਦਿਆਂ ਰਹਿੰਦਿਆਂ ਅਸੀਂ ਜਿੰਨਾ ਚਿਰ ਕਿਸੇ ਨਾਲ ਜੁੜੇ ਹੁੰਨੇ ਆ, ਅਸੀਂ ਝੂਠ ਨਾਲ ਜੁੜੇ ਹੁੰਨੇ ਆ। ਜਦੋਂ ਅਸੀਂ ਆ ਕੇ ਕਬਰਾਂ ਵਿੱਚ, ਸ਼ਮਸ਼ਾਨਾਂ ਵਿੱਚ ਪੈ ਜਾਂਦੇ ਆ, ਕਹਿੰਦੇ ਫਿਰ ਉੱਥੇ ਸਾਨੂੰ ਲਾਹਣਤਾਂ ਪੈਂਦੀਆਂ।